ਅੱਜ ਸਰ ਜਿਹੜਾ ਬੰਗਾ ਰੋਡ ਤੇ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਵੱਲੋਂ ਧਰਨਾ ਲਗਾਇਆ ਗਿਆ ਸੀਗਾ, ਕੀ ਕਾਰਨ ਸੀ ਕਿ ਉਹਨਾਂ ਨੂੰ ਧਰਨਾ ਲਗਾਉਣਾ ਪਿਆ?
ਇਹ ਜਿਹੜਾ ਬੰਗਾ ਰੋਡ ਤੇ ਬਹੁਤ ਸਾਰੀਆਂ ਦੁਕਾਨਾਂ ਆ, ਮੈਡਮ ਜਿਹੜੀ ਇੱਥੇ ਕਮਿਸ਼ਨਰ ਹੈਗੀ ਆ ਕਾਰਪੋਰੇਸ਼ਨ ਦੀ, ਉਹਨੇ ਨਜਾਇਜ਼ ਤੌਰ ਤੇ ਦੁਕਾਨਾਂ ਨੂੰ ਸੀਲ ਕੀਤਾ। ਉਹਦੇ ਵਿਰੋਧ ਦੇ ਵਿੱਚ ਜਿਹੜੀ ਫਗਵਾੜਾ ਕਾਂਗਰਸ ਨੇ, ਸ਼ਹਿਰੀ ਨੇ ਤੇ ਧਾਰੀਵਾਲ ਸਾਹਿਬ ਨੇ ਇੱਥੇ ਧਰਨਾ ਲਾਇਆ, ਜਿਹੜਾ ਫਿਰ ਇਹਨਾਂ ਨੂੰ ਮੂੰਹ ਦੀ ਖਾਣੀ ਪਈ। ਉਹ ਦੁਕਾਨਾਂ ਜਿਹੜੀਆਂ ਸੀਲਾਂ ਸੀਗੀਆਂ, ਉਹਨਾਂ ਨੂੰ ਤੋੜ ਕੇ ਮੁੜ ਕੇ ਦੁਕਾਨਦਾਰਾਂ ਨੂੰ ਖੁਲਵਾ ਕੇ ਦਿੱਤੀਆਂ ਉਹਨਾਂ ਨੇ।
ਔਰ ਕੱਲ ਨੂੰ 10 ਮਾਰਚ ਨੂੰ ਵਿਧਾਨ ਸਭਾ ਚੋਣਾਂ ਦਾ ਰਿਜ਼ਲਟ ਆ ਰਿਹਾ ਆ, ਕੀ ਲੱਗਦਾ ਕਿ ਕੱਲ ਨੂੰ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਦੁਬਾਰਾ ਐਮਐਲਏ ਬਣਨਗੇ?
ਬਿਲਕੁਲ ਸ਼ਾਨ ਦੇ ਨਾਲ ਜਿੱਤਣਗੇ ਔਰ ਇੱਥੋਂ ਦੇ ਐਮਐਲਏ ਬਣਨਗੇ ਔਰ ਲੋਕਾਂ ਦੀ ਜਿੱਦਾਂ ਪਹਿਲਾਂ ਸੇਵਾ ਕਰਦੇ ਆਏ ਆ, ਉਹ ਤੋਂ ਵੀ ਵੱਧ ਸੇਵਾ ਕਰਨਗੇ।
ਔਰ ਪੰਜਾਬ ਦੇ ਵਿੱਚ ਸਰਦਾਰ ਚੰਨੀ ਜੀ ਮੁੱਖ ਮੰਤਰੀ ਬਣਨਗੇ?
ਬਿਲਕੁਲ, ਚੰਨੀ ਸਾਹਿਬ ਜਿਹੜੇ ਆ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਨਗੇ ਔਰ ਬਹੁਮਤ ਦੇ ਨਾਲ ਇੱਥੇ ਸਰਕਾਰ ਬਣਾਉਣਗੇ।
ਅਗਰ ਬਹੁਮਤ ਨਹੀਂ ਆਇਆ ਤਾਂ ਤੁਹਾਡਾ ਗਠਬੰਧਨ ਜਿਹੜਾ ਆ, ਮੈਡਮ ਰਜਿੰਦਰ ਕੌਰ ਭੱਠਲ ਜੀ ਦਾ ਬਿਆਨ ਆਇਆ ਸੀ ਕਿ ਅਸੀਂ ਆਪ ਦੇ ਨਾਲ ਗਠਬੰਧਨ ਕਰ ਸਕਦੇ ਹਾਂ।
ਬਿਲਕੁਲ ਸਾਡਾ ਬਹੁਮਤ ਆਊਗਾ, ਕਿਸੇ ਨਾਲ ਗਠਬੰਧਨ ਦੀ ਕੋਈ ਗੱਲ ਹੀ ਨਹੀਂ ਹੈਗੀ। ਲੋੜ ਪਈ, ਕੋਈ ਐਸੀ ਲੋੜ ਪੈ ਗਈ ਤਾਂ ਜਿਹੜੀ ਹਮ ਖਿਆਲੀ ਪਾਰਟੀਆਂ ਆ, ਉਹਦੇ ਨਾਲ ਜਿਹੜਾ ਗਠਬੰਧਨ ਕੀਤਾ ਜਾਵੇਗਾ।
ਧੰਨਵਾਦ।
Thank you.